ਤੇ ਮਿੱਤਰੋ, ਇਹ ਉਸ ਨੂਰਦੀਨ ਦੀ ਕਬਰ ਆ ਜਿਨੇ ਗੁਰੂ ਸਾਹਿਬ ਤੇ ਹਮਲਾ ਕੀਤਾ ਸੀ। ਮੈਂ ਤੁਹਾਨੂੰ ਅੱਜ ਇਹਦਾ ਇਤਿਹਾਸ ਦੱਸ ਦਿੰਦਾ। ਉਸ ਤੋਂ ਪਹਿਲਾਂ ਜਿਹੜਾ ਵੀ ਦਾਤਨਸਰ ਸਾਹਿਬ ਗੁਰਦੁਆਰਾ ਵਿਖੇ ਯਾਨੀ ਕਿ ਮੱਥਾ ਟੇਕਣ ਆਉਂਦਾ, ਉਹ ਸਭ ਤੋਂ ਪਹਿਲਾਂ ਇੱਥੇ ਆਣ ਕੇ ਪੰਜ ਛਿੱਤਰ ਮਾਰ ਕੇ ਜਾਂਦਾ। ਕਿਉਂ ਜਾਂਦਾ? ਕਿਉਂਕਿ ਇਹਨੇ ਪਿੱਠ ਪਿੱਛੇ ਵਾਰ ਕੀਤਾ ਸੀ। ਮੈਂ ਮਿੱਤਰੋ ਉਹਨਾਂ ਨੂੰ ਸੁਣਾਈ ਜਾਂਦਾ ਜਿਹੜੇ ਮੇਰੇ ਨਾਲ ਰਹਿੰਦੇ ਆ, ਤੇ ਮੇਰੇ ਜੇਕਰ ਤੁਸੀਂ ਪਿੱਠ ਪਿੱਛੇ ਵਾਰ ਕਰਨਾ ਨਾ, ਤਾਂ ਆਹ ਵੀਡੀਓ ਤੁਸੀਂ ਜ਼ਰੂਰ ਦੇਖਣੀ ਆ ਤੇ ਇਸ ਨੂਰਦੀਨ ਦਾ ਹਾਲ ਕੀ ਹੁੰਦਾ ਉਹ ਜ਼ਰੂਰ ਦੇਖਣਾ, ਕਿਉਂਕਿ ਇਤਿਹਾਸ ਗਵਾਹ, ਜਿਨ੍ਹਾਂ ਨੇ ਵੀ ਪਿੱਠ ਪਿੱਛੇ ਵਾਰ ਕੀਤਾ, ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਗਾਲਾਂ ਹੀ ਪਈਆਂ ਨੇ ਤੇ ਸਾਰੀ ਉਮਰ ਹੀ ਪੈਂਦੀਆਂ ਰਹੀਆਂ ਨੇ। ਤਾਂ ਨੂਰਦੀਨ ਨੂੰ ਛਿੱਤਰ ਤਾਂ ਪੈਂਦੇ ਵੀ ਕਿਉਂਕਿ ਇਹਨੇ ਪਿੱਠ ਪਿੱਛੇ ਵਾਰ ਕੀਤਾ ਸੀ ਗੁਰੂ ਸਾਹਿਬ ਦੇ। ਤਾਂ ਮਿੱਤਰੋ, ਪਿੱਛੇ ਜੇ ਗੁਰਦੁਆਰਾ ਟਿੱਬੀ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਯਾਨੀ ਕਿ ਸਵੇਰ ਤੁਰ ਕੇ ਇੱਥੇ ਦਾਤਨ ਕੁਰਲਾ ਕਰਨ ਆਉਂਦੇ ਸੀ, ਤੇ ਇੱਕ ਦਿਨ ਜਦੋਂ ਉਹ ਆਏ ਦਾਤਨ ਕੁਰਲਾ ਕਰਨ, ਤਾਂ ਇਹ ਜਿਹੜਾ ਨੂਰਦੀਨ ਆ ਨਾ ਨੂਰਦੀਨ, ਇਹ ਗੁਰੂ ਸਾਹਿਬ ਦਾ ਯਾਨੀ ਕਿ ਗੁਰੂ ਸਾਹਿਬ ਦੀ ਜਸੂਸੀ ਕਰਦਾ ਸੀਗਾ ਵਜ਼ੀਰ ਖਾਨ ਦੇ ਸਿਰ ਤੇ, ਕਿਉਂਕਿ ਵਜ਼ੀਰ ਖਾਨ ਨੇ ਇਹਨੂੰ ਛੱਡਿਆ ਸੀਗਾ ਗੁਰੂ ਸਾਹਿਬ ਦੀ ਜਸੂਸੀ ਕਰਨ ਵਾਸਤੇ। ਤਾਂ ਵਜ਼ੀਰ ਖਾਨ ਕਹਿੰਦਾ ਵੀ ਜੇਕਰ ਤੂੰ ਗੁਰੂ ਸਾਹਿਬ ਨੂੰ ਸ਼ਹੀਦ ਕਰ ਦੇ ਤਾਂ ਮੈਂ ਤੈਨੂੰ ਬਹੁਤ ਸਾਰਾ ਇਨਾਮ ਦਊਂਗਾ। ਤਾਂ ਉਹ ਪਹਿਲਾਂ ਇਹਨਾਂ ਦੇ ਵਿੱਚ ਰਲਿਆ। ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਵੀ ਗੁਰੂ ਸਾਹਿਬ ਇੱਥੇ ਦਾਤਨ ਕੁਰਲਾ ਕਰਨ ਆਉਂਦੇ ਆ, ਤੇ ਇੱਥੇ ਆਣ ਕੇ ਉਹਨਾਂ ਨੇ ਪਿੱਠ ਪਿੱਛੇ ਤਲਵਾਰ ਨਾਲ ਜਦੋਂ ਵਾਰ ਕੀਤਾ ਤੇ ਗੁਰੂ ਸਾਹਿਬ ਨੂੰ ਲੱਗ ਗਿਆ ਪਤਾ, ਤੇ ਉਹਨਾਂ ਨੇ ਉਹਨਾਂ ਦਾ ਵਾਰ ਰੋਕ ਕੇ ਆਪਦੇ ਹੱਥ 'ਚ ਜਿਹੜਾ ਗੜਵਾ ਸੀ, ਗੜਵੇ 'ਚ ਯਾਨੀ ਕਿ ਕੁਰਲਾ ਦਾਤਨ ਕਰਦੇ ਸੀ, ਤੇ ਗੜਵਾ ਉਹਨਾਂ ਦੇ ਮੂੰਹ ਤੇ ਮਾਰਿਆ ਸੀ ਮੱਥੇ 'ਚ, ਤੇ ਮੱਥੇ ਦੇ ਵਿੱਚ ਗੜਵਾ ਵੱਜਦਿਆਂ ਸਾਰ ਹੀ ਨੂਰਦੀਨ ਸ਼ਹੀਦ ਹੋ ਗਿਆ ਸੀ, ਮਰ ਗਿਆ ਸੀ। ਸ਼ਹੀਦ ਨਹੀਂ ਕਹਿੰਦੇ, ਮਰ ਗਿਆ ਸੀਗਾ, ਵੀ ਮਗਰੋਂ ਲਹਿ ਗਿਆ ਸੀ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਵਚਨ ਕੀਤੇ ਵੀ ਜਿਹੜਾ ਮੇਰਾ ਸੱਚਾ ਸਿੱਖ ਹੋਊਗਾ ਉਹ ਆਣ ਕੇ ਇਸ ਕਬਰ ਤੇ ਪੰਜ ਜੁੱਤੀਆਂ ਮਾਰੂਗਾ, ਫਿਰ ਜਾ ਕੇ ਦਾਤਨਸਰ ਸਾਹਿਬ ਮੱਥਾ ਟੇਕੂਗਾ। ਇਸ ਕਰਕੇ ਕਹਿਣਾ ਵੀ ਯਾਰ ਮਾਰ ਕਿਸੇ ਨਾਲ ਨਾ ਕਰੋ, ਮੂੰਹ ਤੇ ਜਿਹੜੀ ਗੱਲ ਕਹਿਣੀ ਕਹਿ ਦਿਆ ਕਰੋ, ਭਲਾਂ ਦੀ ਮੇਰੇ ਨਾਲ ਹੀ ਰਹਿੰਦੇ ਆ, ਜਿਹੜੇ ਮੇਰੇ ਨਾਲ ਵੀ ਰਹਿੰਦੇ ਨਾ, ਤਾਂ ਪਿੱਠ ਪਿੱਛੇ ਵਾਰ ਕਦੀ ਨਾ ਕਰਿਆ ਜੀ, ਮੂੰਹ ਤੇ ਆਣ ਕੇ ਕਰੋ, ਸਾਹਮਣੇ ਆਣ ਕੇ, ਸਵਾਦ ਫੇਰ ਆਉਂਦਾ। ਤੇ ਆ ਨੂਰਦੀਨ ਦਾ ਜਿਹੋ ਜਿਹਾ ਹਾਲ ਹੋਇਆ ਨਾ, ਜਿਹੜੇ ਵੀ ਪਿੱਠ ਪਿੱਛੇ ਵਾਰ ਕਰਦੇ ਨੇ ਉਹਨਾਂ ਦਾ ਹਾਲ ਵੀ ਉਹੋ ਜਿਹਾ ਹੀ ਹੁੰਦਾ, ਇਹ ਇਤਿਹਾਸ ਗਵਾਹ। ਤਾਂ ਵੀਡੀਓ ਨੂੰ ਜ਼ਰੂਰ ਸਾਂਝਾ ਕਰਿਆ ਜੇ। ਆਪਣੀਆਂ ਸਿੰਘ ਸੰਗਤਾਂ ਆਉਂਦੀਆਂ ਨੇ, ਹਰ ਸਾਲ ਇਹ ਕਬਰ ਬਣਾਈ ਜਾਂਦੀ ਆ, ਤੇ ਇਦਾਂ ਹੀ ਲੋਕ ਕੋਈ ਟਰੈਕਟਰ ਚੜਾ ਦਿੰਦਾ ਤੇ ਕੋਈ ਵੈਸੇ ਤਾਂ ਇਹਨੂੰ ਜੁੱਤੀਆਂ ਹੀ ਬਹੁਤ ਆ, ਲਾਹਨਤਾਂ ਹੀ ਬਹੁਤ ਆ, ਤੇ ਇਸ ਕਰਕੇ ਇਹ ਕਬਰ ਬਣਾਈ ਜਾਂਦੀ ਹੈ। ਸਾਹਮਣੇ ਨਾਂ ਲਿਖਿਆ ਹੋਇਆ ਨੂਰਦੀਨ ਦੀ ਕਬਰ। ਮੈਂ ਨਾ ਵੀ ਦੁਨੀਆ ਦਾ ਸਭ ਤੋਂ ਇਹ ਨਿਕੰਮਾ ਬੰਦਾ ਲਾ ਲਓ ਤੁਸੀਂ, ਜਿਹਨੂੰ ਛਿੱਤਰ ਹੀ ਪੈਂਦੇ ਆ। ਤਾਂ ਮਿੱਤਰੋ, ਇੱਧਰ ਆ ਗੁਰਦੁਆਰਾ ਦਾਤਨਸਰ ਸਾਹਿਬ, ਲਗਭਗ ਸ੍ਰੀ ਮੁਕਤਸਰ ਸਾਹਿਬ ਤੋਂ ਗੁਰੂ ਸਾਹਿਬ ਰੋਡ ਤੇ ਰਹਿ ਜਾਂਦਾ ਇਹ, ਤੇ ਲਗਭਗ ਦੋ ਤੋਂ ਚਾਰ ਕਿਲੋਮੀਟਰ ਤੁਹਾਨੂੰ ਆਉਣਾ ਪਊਗਾ ਅੱਗੇ। ਤੇ ਇੱਧਰ ਤੁਹਾਨੂੰ ਅਸੀਂ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ, ਕਿਉਂਕਿ ਹੁਣੇ ਹੁਣੇ ਸਥਾਪਿਤ ਹੋਈ ਜਾਂਦਾ, ਬਹੁਤ ਸਿੱਖ ਸੰਗਤ ਆਉਂਦੀ ਆ ਦੂਰ ਦੂਰ ਤੋਂ ਇੱਥੇ। ਹੋਰ ਛਕਿਆ ਬਹੁਤ ਸਿੱਖ ਸੰਗਤ ਆਉਂਦੀ ਹੈ ਜੀ ਇੱਥੇ, ਬੜਾ ਮਾਣ ਆ ਇੱਥੋਂ ਦੇ, ਕਿਉਂਕਿ ਇੱਥੇ ਗੁਰੂ ਸਾਹਿਬ ਦਾਤਨ ਕੁਰਲਾ ਕਰਦੇ ਹੁੰਦੇ ਸੀ ਆਣ ਕੇ।
ਮਿੱਤਰੋ, ਅਸਲੀ ਜਗ੍ਹਾ ਜਿਹੜੀ ਇਹ ਆ, ਇਹ ਇਤਿਹਾਸਕ ਸਥਾਨ ਆ ਸ੍ਰੀ ਦਾਤਨਸਰ ਸਾਹਿਬ, ਜਿੱਥੇ ਕਿ ਆਣ ਕੇ ਨੂਰਦੀਨ ਨੇ ਤਲਵਾਰ ਨਾਲ ਗੁਰੂ ਸਾਹਿਬ ਤੇ ਵਾਰ ਕੀਤਾ ਸੀ। ਇੱਥੇ ਇਸ ਜਗ੍ਹਾ ਤੇ ਜਿੱਥੇ ਮਹਾਰਾਜ ਬਿਰਾਜਮਾਨ ਨੇ, ਸਾਹਮਣੇ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ। ਤਾਂ ਉੱਥੇ ਜਦੋਂ ਉਹ ਦਾਤਨ ਕੁਰਲਾ ਕਰ ਰਹੇ ਸੀਗੇ, ਸਪੈਸ਼ਲ ਸਰੋਵਰ ਬਣਿਆ ਹੋਇਆ ਜੀ, ਬਿਲਕੁਲ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ, ਮਹਾਰਾਜ ਇੱਥੇ ਬਿਰਾਜਮਾਨ ਹੋਏ ਆ। ਜਦੋਂ ਅਸੀਂ ਪੈਰ ਧੋ ਕੇ ਅੰਦਰ ਤੁਹਾਨੂੰ ਅੱਗੇ ਜਗ੍ਹਾ ਵਿਖਾਵਾਂਗੇ। ਤੇ ਜਦੋਂ ਇੱਥੇ ਗੁਰੂ ਸਾਹਿਬ ਬੈਠੇ ਦਾਤਨ ਕੁਰਲਾ ਕਰਦੇ ਪਏ ਸੀ, ਤਾਂ ਇੱਥੇ ਨੂਰਦੀਨ ਨੇ ਵਾਰ ਕੀਤਾ ਤਲਵਾਰ ਨਾਲ, ਤੇ ਗੁਰੂ ਸਾਹਿਬ ਦੇ ਹੱਥ 'ਚ ਗੜਵਾ ਸੀ ਤੇ ਗੜਵਾ ਮਾਰ ਕੇ ਹੀ ਉਹਨਾਂ ਨੇ ਥਾਂ ਤੇ ਮਾਰਤਾ ਸੀ। ਤੇ ਇੱਥੋਂ ਬਾਹਰ ਲਿਜਾ ਕੇ ਉਹਨਾਂ ਨੇ ਕਬਰ ਬਣਾਈ ਆ, ਕਿਉਂਕਿ ਗੁਰੂ ਸਾਹਿਬ ਕਹਿੰਦੇ ਵੀ ਇਸ ਜਗ੍ਹਾ ਤੇ ਨਹੀਂ ਬਣਾਉਣੀ, ਤੇ ਬਾਹਰ ਜਾ ਕੇ ਉਹਨਾਂ ਨੇ ਉਹ ਕਬਰ ਬਣਾਈ ਆ ਗੁਰਦੁਆਰਾ ਤੋਂ ਸਭ ਤੋਂ ਬਾਹਰ। ਵੀ ਸਭ ਤੋਂ ਪਹਿਲਾਂ ਜਿਹੜਾ ਵੀ ਸਿੱਖ ਸੰਗਤ ਆਵੇ, ਪਹਿਲਾਂ ਨੂਰਦੀਨ ਦੇ ਪੰਜ ਛਿੱਤਰ ਜੜੇ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ 'ਚ ਆਣ ਕੇ ਮੱਥਾ ਟੇਕੇ। ਤਾਂ ਅਸੀਂ ਅੰਦਰੋਂ ਤੁਹਾਨੂੰ ਵਿਖਾ ਨਹੀਂ ਸਕਦੇ ਕਿਉਂਕਿ ਸੌ ਮਰਿਆਦਾ ਨੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਰੱਬ ਰਾਖਾ।